ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਫਤਿਹਗੜ ਚੋੜੀਆਂ ਡੇਰਾ ਰੋਡ ਪਿੰਡ ਦਾਦੂਯੋਧ ਸਾਹਮਣੇ ਚੰਜੀਆਂ ਖੁਰਦ ਮੋੜ ਉਪਰ ਹੋਏ ਸੜਕ ਹਾਦਸੇ ਚੇਕ ਨੌਜਵਾਨ ਦੀ ਮੌਤ ਹੋਈ ਹੈ ਜਦ ਕਿ ਇੱਕ ਸਰਕਾਰੀ ਅਧਿਆਪਕ ਸਮੇਤ ਦੋ ਵੀ ਚੱਕੀਆਂ ਦੇ ਜ਼ਖਮੀ ਹੋਣ ਦੀ ਖਬਰ ਹੈ ਜਾਣਕਾਰੀ ਅਨੁਸਾਰ ਸਰਕਾਰੀ ਅਧਿਆਪਕ सुरेंद्रਪਾਲ ਸਿੰਘ ਪੁੱਤਰ ਕਾਕਾ ਰਾਮ ਵਾਰਡ ਨੰਬਰ 1 ਫਤਿਹਗੜ ਚੂੜੀਆਂ ਹਰ ਰੋਜ਼ ਦੀ ਤਰਫ ਫਤਿਹਗੜ ਚੂੜੀਆਂ ਤੋਂ ਪਿੰਡ ਡੋਗਰ ਨੂੰ ਡਿਊਟੀ ਤੇ ਜਾ ਰਿਹਾ ਸੀ ਅਤੇ ਜਦੋਂ ਉਹ ਦਾਦੂਯੋਧ ਨੇੜੇ ਪਹੁੰਚਿਆ ਤਾਂ ਉੱਥੇ ਕਾਰ ਅਤੇ ਅੱਗੋਂ ਦੋ ਨੌਜਵਾਨ ਮੋਟਰਸਾਈਕਲ ਸਵਾਰ ਅੱਗੋਂ ਆ ਰਹੇ ਸਨ ਜਿਨ੍ਹਾਂ ਦੀ ਕਾਰ ਨਾਲ ਟੱਕਰ ਹੋ ਗਈ ਜਿਸ ਨਾਲ ਮਨਪ੍ਰੀਤ ਸਿੰਘ ਪਿੰਡਰ ਪੁੱਤਰ ਸਤਨਾਮ ਸਿੰਘ ਬਾਈ ਵਾਸੀ ਪਿੰਡ ਕੜਕੀ ਆਂਦੀ ਮੌਕੇ ਤੇ ਹੀ ਮੌਤ ਹੋ ਗਈ ਜਦ ਕਿ ਅਧਿਆਪਕ सुरेंद्रਪਾਲ ਸਿੰਘ ਅਤੇ ਜਤਿੰਦਰ ਸਿੰਘ ਪੁੱਤਰ ਵੀਰੂ ਵਾਸੀ ਪਿੰਡ ਸਰਫਕੋਟ ਜ਼ਖਮੀ ਹੋ ਗਏ ਜਿੰਨਾ ਨੂੰ ਫਤੇਹਗੜ ਚੋੜੀਆਂ ਦੇ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ ਹੈ ਜਿੰਨਾ ਚੋਂ ਮਾਸਟਰ सुरेंद्रਪਾਲ ਸਿੰਘ ਨੂੰ ਅਮੇਰਤਸਰ ਰੈਫਰ ਕਰ ਦਿੱਤਾ ਗਿਆ ਹੈ ਮੇਰਤਕ ਮਨਪ੍ਰੀਤ ਸਿੰਘ ਦੀ ਮਾਲਤੇ ਪਤਨੀ ਪ੍ਰਭਜੋਤ ਕੌਰ ਅਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਮੇਰਤਕ ਦਾ 2 ਸਾਲ ਪਹਿਲਾਂ ਹੀ ਵਿਆਹ ਹੋਇਆ ਸੀ ਜਿਸ ਦਾ 10 ਮਹੀਨੇ ਦਾ ਛੋਟਾ ਲੜਕਾ ਹੈ ਪਤਨੀ ਰੋ ਰੋ ਕੇ ਬੇਹੋਸ਼ ਹੋ ਗਈ ਹਾਦਸੇ ਦੀ ਸੂਚਨਾ ਮਿਲਦੇ ਹੀ ਥਾਣਾ ਫਤਿਹਗੜ ਚੋੜੀਆਂ ਤੋਂ ਐਸਆਈ ਸੁਖਦੇਵ ਸਿੰਘ ਮੌਕੇ ਤੇ ਪਹੁੰਚ ਗਏ ਅਤੇ ਘਟਨਾ ਦਾ ਜਾਇਜ਼ਾ ਲਿਆ ਗਿਆ। ਐਸਆਈ ਸੁਖਦੇਵ ਸਿੰਘ ਨੇ ਕਿਹਾ ਕਿ ਮਰਤਕ ਮਨਪ੍ਰੀਤ ਸਿੰਘ ਪਿੰਡਰ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਉੱਪਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਫਤਿਹਗੜ ਚੋੜੀਆਂ ਤੋਂ ਚਰਨਜੀਤ ਸਿੰਘ ਦੀ ਰਿਪੋਰਟ। ਗਲਵੱਧ ਜੀ ਮਰਤੇ ਸਮ ਪਰਿਪੂਰਾ ਰਿਪੋਰਟ ਖੜਾ। ਇਸ ਵੇਲੇ ਘਰੋਂ ਕੰਮ ਤੇ ਚੱਲਿਆ ਹੀਗਾ। ਤੇ ਰਸਤੇ ਦੇ ਵਿੱਚ ਦੋ ਇੱਕ ਵੀਰ ਨਾਲ ਹੋਰ ਹੀ ਗੈਰ ਹੈ। ਜਿਹੜਾ ਕਿ ਛੱਟ ਲੱਗੀ ਜਰੇ ਲੱਕ ਜੀ ਜਿਹੜੀ ਹੋਈ ਤੇ ਪਿਕਚਰ ਆਇਆ ਪਸੰਗਾਂ ਦਾ ਤੇ ਇਹਦੀ ਓਵਰ ਸਪੀਡ ਗੱਡੀ ਆਉਂਡੀ ਓਵਰਟੇਕ ਕਰਦੀ ਗੱਡੀ ਨੇ ਪਿੱਛੋਂ ਹਿੱਟ ਕੀਤਾ ਵਾ ਤੇ ਉਹ ਗੱਡੀ ਵੀ ਹਣੀ ਸਪੀਡ ਜੀ ਕਿ ਗੱਡੀ ਵੀ ਪਲਟ ਗਈ ਉਹ ਕੋਈ ਗਵਰਨਮੈਂਟ ਟੀਚਰ ਐ ਲਾਗੇ ਪਿੰਡ ਦਾ ਕਿਹੜਾ ਪਿੰਡ ਦੇ ਮੈਂ ਜੀ ਲੋਗਣਾ ਪਿੰਡ ਦਾ ਫ੍ਰੈਂਚ ਐ ਕੋਈ ਤੇ ਉਹਨਾਂ ਦੀ ਗੱਡੀ ਟੀਚਰ ਐ ਗਵਰਨਮੈਂਟ ਟੀਚਰ ਐ ਉਹਨਾਂ ਦੀ ਗੱਡੀ ਨੇ ਹਿੱਟ ਕੀਤਾ ਉਹ ਗੱਡੀ ਵੀ ਓਵਰ ਸਪੀਡ ਏ ਕਿ ਉਹ ਗੱਡੀ ਪਲਟ ਗਈ ਉਹਨਾਂ ਕੋਲ ਇੱਕ ਤਾਂ ਓਵਰ ਪਾਵਰ ਟੇਕ ਕਰਦੇ ਇੱਕ ওভার ਸਪੀਡ ਹੈਗੀ ਫਾਲਟ ਕੀ ਗੱਡੀ ਮੌਕੇ ਤੇ ਡੈਥ ਹੋ ਗਈ ਅਹੀਂ ਪਰ ਅਸੀਂ ਮੰਗ ਕਰਦੇ ਆ ਕਿ ਸਾਡਾ ਘਰ ਖਾਲੀ ਹੋ ਗਿਆ ਸਾਨੂੰ ਇਨਸਾਫ ਦਿੱਤਾ ਜਾਵੇ ਨੰਬਰ ਮਨਪ੍ਰੀਤ ਸਿੰਘ ਵਾ ਜੇ ਅੰਮ੍ਰਿਤਸਰ ਮੈਂ ਇੱਥੇ ਘਰ ਦਾ ਵਾ ਉਥੇ ਕੰਮ ਕਰਦਾ ਸੀ ਕਿ ਫੈਕਟਰੀ 'ਚ ਲੱਗਾ ਵਾ ਇਹ ਜਾ ਰਿਹਾ ਸੀਗਾ ਇੱਕ ਵੱਡਾ ਨਾਲੇ ਦੇ ਹੋਰ ਸੀਗਾ ਤੇ ਆ ਦਾਦੂ ਜੋਦ ਲੱਗੇ ਫਾਲੋ ਐਕਸੀਡੈਂਟ ਹੋਇਆ ਵਾ ਪਿੱਛੋਂ ਬਜਟ ਗੱਡੀ ਜਵਰਦਸਤ ਵੱਜੀ ਆ ਉਹਦੇ ਵੱਜੋਂ ਦੇ ਨਾਲ ਇਹਦੀ ਮੌਕੇ ਤੇ ਜਿਹੜੀ ਆ ਉਹ ਡੈਥ ਹੋ ਗਈ ਉਹਨਾਂ ਹੀ ਸਰਕਾਰੀ ਹਸਪਤਾਲ ਇੱਥੇ ਮਨੋ ਲੈ ਕੇ ਆਏ ਆ ਤੇ ਹੁਣ ਅਸੀਂ ਥਾਣੇ ਜਾ ਕੇ ਤੇ ਬਿਆਨ ਕਰਵਾ ਕੇ ਤੇ ਜਿਹੜਾ ਉਹ ਪਰਚਾ ਮਨੋ ਦਰਜ ਕਰਾਉਨੇ ਆ ਤੇ ਜੋ ਵੀ ਆ ਉਹ ਬੱਚੇ ਨੂੰ ਮਨੋ ਜਿਹੜੀ ਵੀ ਗੰਦੀ ਉਹਦੀ ਕਾਰਵਾਈ ਆ ਉਹ ਕੀਤੀ ਜਾਏਗੀ ਅੱਜ ਕੇ 40 ਮਿੰਟ ਤੇ ਇੱਥੇ ਫਰੇਗੜ ਚੂੜੀਆਂ ਸਰਕਾਰੀ ਹਸਪਤਾਲ ਮੈਂ ਜੀ ਐਮਰਜੈਂਸੀ ਲੈ ਕੇ ਆਏ ਆ ਕੋਈ ਵੀ ਸਾਨੂੰ ਮੌਕੇ ਤੇ ਐਮਰਜੈਂਸੀ ਦੇ ਵਿੱਚ ਕੋਈ ਡਾਕਟਰ ਨਹੀਂ ਮਿਲਿਆ ਤੇ ਕਹਿੰਦੇ ਆ ਵੀ ਔਨ ਕਾਲ ਅਸੀਂ ਕਰਾਂਗੇ ਤੇ ਫੇਰ ਮੰਨ ਲਓ ਅਗਲੇ ਬੰਦੇ ਜੋ ਉਹ ਵੀ ਪ੍ਰੋਸੈਸ ਹੋਏਗਾ ਫਿਰ ਹਸਪੀਟਲ ਮੰਨ ਲਓ ਸਰਕਾਰੀ ਸਾਡਾ ਕਾਹਦਾ ਜੇ ਇੱਥੇ ਮੌਕੇ ਤੇ ਅਮਰਜੈਂਸੀ ਦੇ ਵਿੱਚ ਕੋਈ ਵੀ ਡਾਕਟਰ ਨਹੀਂ ਹੈਗਾ ਤੇ ਫਿਰ ਸਾਨੂੰ ਇਹਦੀ ਕੀ ਇਹਦੀ ਸਹੂਲਤ ਹੈ ਜੀ ਹਾਂਜੀ ਆ ਗੱਲ ਦੇ ਵੇਖੋ ਮੰਨ ਲਓ ਸਾਡਾ ਛੋਟਾ ਜਿਹੇ ਬੱਚਾ ਵਾ ਮਰ 27 28 ਸਾਲਾਂ ਦਾ ਉਹ ਵਿਚਾਰਾ ਇਹਦਾ ਹੋ ਗਿਆ ਪਰ ਮੜਾ ਮੱਡਾ ਗੁੱਸਾ ਹੁੰਦਾ ਜੇ ਕੋਈ ਉਹਨੂੰ ਕੋਈ ਫਸਟ ਏਡ ਮਿਲਦੀ ਕੋਈ ਦਵਾਈ ਬਾਰੂ ਮਿਲਦੀ ਸਾਂ ਕੋ ਸਾਡਾ ਮੰਨ ਲਓ ਹੈਲਪ ਹੁੰਦੀ ਪਰ ਜਦੋਂ ਕੋ ਡਾਕਟਰ ਹੀ ਇੱਥੇ ਮੌਕੇ ਤੇ ਹੈ ਨਹੀਂ ਤੇ ਤੁਹਾਡੀ ਹੈਲਪ ਕੋਈ ਕੀ ਕਰੇਗਾ ਤਾਂ ਦੋ ਜਿਹੜਾ ਡੈਕਸੀਡੈਂਟ ਹੋਇਆ ਇੱਕ ਮੋਟਰਸਾਈਕਲ ਦਾ ਇੱਕ ਕਾਰ ਚ ਹੋਇਆ ਦੋਵਾਂ ਦਾ ਆਪਸ ਵਿੱਚ ਉਹਦੇ ਜਿੱ ਇੱਕ ਜਣੇ ਦੀ ਡੈਥ ਹੋਈ ਹੈ ਉਹ ਹੁਣ ਪਤਾ ਲੱਗਿਆ ਉਹਦਾ ਨਾਮ ਬੰਨਪਰੀ ਸਿੰਘ ਪਿੰਡ ਘੜਕੀਆਂ ਦਾ ਤੇ ਜੋ ਵੀ ਪਰਿਵਾਰ ਵਾਲੇ ਬਿਆਨ ਲਿਖਾਉਣਗੇ ਆਪਾਂ ਕਾਰਵਾਈ ਅਮਲ ਚ ਲਿਆਵਾਂਗੇ ਜ਼ਖਮੀ ਤੇ ਕਾਰ ਵਾਲੇ ਨੂੰ ਸੱਟਾਂ ਲੱਗੀਆਂ ਨੇ ਕਾਰ ਨੂੰ ਵੀ ਕਾਫੀ ਨੁਕਸਾਨ ਲੱਗਾ ਬਾਕੀ ਇਹਨਾਂ ਦੀ ਡੈਥ ਹੋਈ ਹੈ ਇਹਨਾਂ ਦੇ ਅਧਾਰ ਤੇ ਜੋ ਬਿਆਨ ਲਿਖਾਉਂਦੇ ਆਪਾਂ ਕਰਨਗੇ ਐਕਸੀਡੈਂਟ ਕੇਸ ਆਇਆ ਜੀ ਏ ਮਨਪੀਰ ਸਿੰਘ ਸਨੋ ਸੁਤਰਾਮ ਸਿੰਘ ਪਿੰਡ ਘੜਕਿਆਂ ਇਹਦੀ ਮੌਤ ਹੋ ਗਈ ਆ ਤੇ ਇੱਕ ਪੇਸ਼ੈਂਟ ਹੈਗਾ सुरेंद्रਪਾਲ ਸਿੰਘ ਇਹਨੂੰ ਰੈਫਰ ਕੀਤਾ ਮਾਸਟਰ ਇੱਕ ਬੋਚਕਨੀ ਹਾਂਜੀ ਇੱਕ ਜਿਹੜਾ ਉਹ ਇੱਥੇ ਹੀ ਉਹਦਾ ਇਲਾਜ ਚੱਲਿਆ ਹੋਇਆ